ਹੋ ਗਿਆ ਹੁਣ?
ਇੱਕ ਮਿੰਟ ਦੇ ਦਿਓ ਜੀ ਬਸ ਬਾਹਰ।
ਆਜੋ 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 ਅੱਗੇ।
ਦੇਖੋ, 6 ਮਹੀਨੇ ਹੋ ਗਏ ਹੈ ਜਦ ਤਾਈਂ ਮੈਂ ਪਿਛਲੀ ਵਾਰੀ ਜਦ ਮਿਲੀ ਸੀਗੀ। ਸਰਕਾਰ ਨੇ ਪੂਰਾ ਧੱਕਾ ਕੀਤਾ ਹੋਇਆ ਹੈ। ਜਿੰਨੇ ਫੰਡਾਮੈਂਟਲਸ ਰਾਈਟਸ ਨੇ ਇਹਨਾਂ ਦੇ, ਜਿੰਨੇ ਵੀ ਇਹਨਾਂ ਦੇ ਹਿਊਮਨ ਰਾਈਟਸ ਨੇ, ਸਾਰਿਆਂ ਦੀ ਵਾਇਲੇਸ਼ਨ ਕੀਤੀ ਹੈ। ਤੇ ਕਿੰਨੇ ਕਤਲ ਹੋ ਚੁੱਕੇ ਹੈ ਜੇਲ੍ਹਾਂ 'ਚ, ਸਾਰਿਆਂ ਨੂੰ ਪਤਾ ਹੈ। ਸਿੱਧੂ ਮੂਸੇਵਾਲੇ ਦਾ ਜਿਹੜਾ ਹੋਇਆ ਸੀ, ਉਹ ਵੀ ਸਿਕਿਉਰਿਟੀ ਵਿਦਡਰਾ ਕਰਨ ਕਰਕੇ, ਉਹਦੇ ਕਰਕੇ ਸਾਰਿਆਂ ਨੂੰ ਬੜਾ, ਸਾਨੂੰ ਪਰਿਵਾਰ ਨੂੰ ਬੜੀ ਫਿਕਰ ਹੈ ਕਿ ਇਹ ਇਸ ਪ੍ਰਸ਼ਾਸਨ ਨੇ ਪਤਾ ਨਹੀਂ ਕੀ ਕਰਨਾ ਹੈ ਉਹਨਾਂ ਨਾਲ। ਜਿੰਨਾ ਧੱਕਾ ਇਹਨਾਂ ਨੇ ਕੀਤਾ ਹੈ ਵਾਇਲੇਸ਼ਨਸ ਕਰਕੇ, ਉਹ ਤਾਂ ਸਾਰਿਆਂ ਦੇ ਸਾਹਮਣੇ ਹੈ।
ਜਿਹੜੀ ਜਿਹੜੀ ਧਮਕੀ ਮਿਲੀ ਹੈ ਬੱਬਰ ਇੰਟਰਨੈਸ਼ਨਲ ਵੱਲੋਂ ਜੋ ਜਾਨੋਂ ਮਾਰਨ ਦੀ, ਕਿਸ ਤਰ੍ਹਾਂ ਦੇਖਦੇ ਹੋ ਮਜੀਠੀਆ ਸਾਹਿਬ ਨੂੰ?
ਇਹ ਤਾਂ ਮੈਨੂੰ ਲੱਗਦਾ ਕਿ ਸਰਕਾਰ ਨੂੰ ਸੀਰੀਅਸਲੀ ਲੈਣਾ ਚਾਹੀਦਾ ਹੈ। ਹੁਣ ਹਾਈ ਕੋਰਟ ਤੇ ਵੀ ਆਰਡਰ ਹੋ ਗਏ ਨੇ।
ਹੂੰ ਹੂੰ
ਮੈਂ ਹਾਈ ਕੋਰਟ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇੰਟਰਵੀਨ ਕਰਕੇ ਸਿਚੁਏਸ਼ਨ ਨੂੰ ਸੰਭਾਲਿਆ ਤੇ ਨਹੀਂ ਤਾਂ ਸਰਕਾਰ ਦੀ ਜਿਹੜੀ ਮਨਸਾ ਸੀਗੀ, ਉਹ ਤਾਂ ਸਾਰਿਆਂ ਦੇ ਸਾਹਮਣੇ ਹੈ।
ਹੂੰ। ਤੁਹਾਡੇ ਵੱਲੋਂ ਵੀ ਪਟੀਸ਼ਨ ਪਾਈ ਗਈ ਸੀ ਹਾਈ ਕੋਰਟ ਵੱਲੋਂ, ਪਰ ਅਜੇ ਤੱਕ ਕੋਈ ਸਰਕਾਰ ਨੇ ਵੀ ਨਹੀਂ ਜਵਾਬ ਦਿੱਤਾ, ਕਹਿੰਦੇ ਵੀ ਠੀਕ ਨੇ, ਡਾਇਰੈਕਸ਼ਨ ਦਿੱਤੀ ਗਈ ਸੀ ਉਦੋਂ।
ਸਰਕਾਰ ਨੂੰ ਕੋਈ ਫਿਕਰ ਨਹੀਂ ਕਿਸੇ ਦੀ ਤੇ ਮਜੀਠਾ ਫੈਮਿਲੀ ਦੀ, ਬਾਦਲ ਫੈਮਿਲੀ ਦੀ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਬੰਦੇ ਨਾਲ ਜੇ ਕੁਛ ਹੁੰਦਾ ਹੈ, ਸਾਨੂੰ ਛੱਡੋ, ਉਹ ਸਰਕਾਰ ਨੂੰ ਪੰਜਾਬ ਦੇ ਲੋਕਾਂ ਦੀ ਫਿਕਰ ਨਹੀਂ। ਜਿਹੜੀ ਸਰਕਾਰ ਪੰਜਾਬ ਦੇ ਲੋਕਾਂ ਦੀ ਫਿਕਰ ਨਹੀਂ ਕਰ ਸਕਦੀ, ਉਹ ਸਾਡੀ ਕੀ ਫਿਕਰ ਕਰੂਗੀ?
ਥ੍ਰੈਟ ਨੂੰ ਲੈ ਕੇ ਮਜੀਠੀਆ ਸਾਹਿਬ ਨਾਲ ਗੱਲ ਹੋਈ ਆ, ਕੀ ਕਹਿੰਦੇ, ਕੀ ਕਿਹਾ ਉਹਨਾਂ ਨੇ?
ਫਿਕਰ ਤਾਂ ਸਾਰਿਆਂ ਨੂੰ ਹੈ, ਉਹਨਾਂ ਨੂੰ ਵੀ ਹੈ, ਸਾਨੂੰ ਵੀ ਹੈ, ਸਾਰੇ ਪਰਿਵਾਰ ਨੂੰ ਕਿੰਨੀ ਫਿਕਰ ਹੈ।
ਹੂੰ
ਉਹਨੇ ਮਾਤਾ ਜੀ ਦਾ ਸੋਚੋ, ਛੋਟੇ ਬੱਚੇ ਨੇ ਸਾਡੇ, ਕੌਣ ਜ਼ਿੰਮੇਵਾਰ ਹੋਊਗਾ?
ਹੂੰ ਹੂੰ ਹੂੰ
ਸਿੱਧਾ ਸਰਕਾਰ, ਡੀਜੀਪੀ ਸਾਹਿਬ, ਏਡੀਜੀਪੀ ਜੇਲਸ।
ਹੂੰ
ਹੁਣ ਹਾਈ ਕੋਰਟ ਨੇ ਵੀ ਉਹਨਾਂ ਦੀ ਜ਼ਿੰਮੇਵਾਰੀ ਲਾਤੀ ਹੈ।
ਹੂੰ। ਕੀ ਹੁਣ ਉਮੀਦ ਲੱਗਦੀ ਆ?
ਤੁਹਾਨੂੰ ਕੀ ਲੱਗਦਾ ਜੀ, ਤੁਸੀਂ ਮਿਲ ਕੇ ਆਏ ਹੋ ਅੰਦਰ, ਸੇਫਟੀ ਪਰਪਸ ਕੀ ਗੱਲ ਹੋਈ ਹੈ ਤੁਹਾਡੀ ਮਜੀਠੀਆ ਜੀ?
ਸੇਫਟੀ ਪਰਪਸ ਨਾਲ ਉਹੀ ਤਾਂ ਮੈਂ ਕਹਿ ਰਹੀ ਹਾਂ, ਸਾਰਿਆਂ ਨੂੰ ਫਿਕਰ ਹੈ, ਕਿਉਂਕਿ ਇਸ ਸਰਕਾਰ ਤੇ ਕਿਸੇ ਨੂੰ ਭਰੋਸਾ ਨਹੀਂ, ਸਾਨੂੰ ਤਾਂ ਬਿਲਕੁਲ ਨਹੀਂ ਹੈ।
ਹੁਣ ਹਾਈ ਕੋਰਟ ਨੇ ਜੋ ਡਾਇਰੈਕਸ਼ਨ ਜਿਹੜੀ ਹੈਗੀ ਆ ਕੀਤੀ ਆ, ਤੁਹਾਨੂੰ ਉਮੀਦ ਆ ਵੀ ਜਿਹੜੇ ਹੈਗੇ ਚੇਂਜ ਕਰਨਗੇ ਜਾਂ ਬੈਰਕ ਵਗੈਰਾ ਹੋਰ ਸੁਰੱਖਿਆ ਨੂੰ ਲੈ ਕੇ?
ਚਲੋ, I'll take this.
ਵਕੀਲ ਸਾਹਿਬ।
ਇਹ ਕੋਈ ਕੰਡੈਮਡ ਕ੍ਰਿਮੀਨਲ ਹੈ? ਅੰਡਰ ਟ੍ਰਾਇਲ ਨੂੰ ਤੁਸੀਂ ਆਈਸੋਲੇਟ ਕਰ ਸਕਦੇ ਹੋ? ਗੈਂਗਸਟਰ ਨੂੰ ਤੁਸੀਂ ਕਿਸੇ ਨੂੰ ਆਈਸੋਲੇਟ ਨਹੀਂ ਕੀਤਾ। ਤੁਸੀਂ ਉਹਨੂੰ ਹਰ ਉਹਦਾ ਜਿਹੜਾ ਸਟੈਪ ਹੈ, ਉਹ ਅੱਖਾਂ ਬੈਟ ਕਰਦਾ, ਉਹ ਸਰਵੇਲੈਂਸ 'ਚ ਹੈ। ਮੈਂ ਤੁਹਾਨੂੰ ਯਕੀਨੀ ਦੱਸ ਸਕਦਾ ਕਿ ਪ੍ਰਾਈਵੇਟ ਬੰਦੇ, ਅਨਆਥੋਰਾਈਜ਼ਡ ਬੰਦੇ ਅਰਵਿੰਦ ਕੇਜਰੀਵਾਲ ਦੇ ਸੈਡਿਸਟਿਕ ਪਲੇਜਰ ਵਾਸਤੇ, ਭਗਵੰਤ ਮਾਨ ਦੇ ਸੈਡਿਸਟਿਕ ਪਲੇਜਰ ਵਾਸਤੇ ਇਹ ਕੈਮਰਾਜ਼ ਨੂੰ ਵਿਊ ਕਰ ਰਹੇ ਹੈ। ਸਾਡੀ ਐਪਰੀਹੈਂਸ਼ਨ ਹੈ ਕਿ ਇਹ ਮੋਰਫ ਕਰਨਗੇ ਔਰ ਇਹਨਾਂ ਨੇ ਹਰ ਫੰਡਾਮੈਂਟਲ ਰਾਈਟ ਜਿਹੜਾ ਹੈ ਵਾਇਲੇਟ ਕੀਤਾ। ਜਿਹੜੇ ਬੰਦੇ ਨੂੰ ਖਤਰਾ ਹੈ, ਤੁਸੀਂ ਉਹਦੇ ਵਾਸਤੇ ਜੇਲ੍ਹ ਵਿਦਇਨ ਜੇਲ੍ਹ ਬਣਾ ਦਿੱਤੀ। ਤੁਸੀਂ ਜੇਲ੍ਹ ਦੇ ਅੰਦਰ ਕਿੰਨੀ ਕੁ ਲਿਬਰਟੀ ਤੇ ਕਿੰਨੀ ਕੁ ਫਰੀਡਮ ਹੁੰਦੀ ਹੈ? ਕਰਟੇਲਡ ਹੁੰਦੀ ਨਾ ਜੀ। ਉਹਦੇ ਬਿਯੋਂਡ ਵੀ ਤੁਸੀਂ ਬੰਦੇ ਨੂੰ 24 ਘੰਟੇ ਆਈਸੋਲੇਸ਼ਨ 'ਚ ਰੱਖਿਆ ਹੋਇਆ। ਇਹ ਗਾਰਬ ਜਿਹੜਾ ਤੁਸੀਂ ਰੱਖਿਆ ਨਾ ਕਿ ਸਿਕਿਉਰਿਟੀ ਵਾਲਾ ਇਸ਼ੂ, ਨਾਲੇ ਕਿ ਜੋ ਤੁਹਾਡੀ ਹੈ, ਪਨਿਸ਼ਮੈਂਟ ਕਿਹਨੂੰ ਦਿੱਤੀ ਜਾ ਰਹੀ ਹੈ? ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ। ਪਰ ਇਹਨਾਂ ਗੱਲਾਂ ਨਾਲ ਉਹਦਾ ਮਨੋਬਲ ਨਹੀਂ ਟੁੱਟਦਾ। ਉਹ ਸਾਨੂੰ ਇਹ ਦੱਸ ਕੇ ਆਏ ਨੇ ਕਿ ਉਹ ਚੜ੍ਹਦੀ ਕਲਾ 'ਚ ਨੇ ਔਰ ਗੁਰੂ ਸਾਹਿਬ ਦੀ ਪੂਰੀ ਮਿਹਰ ਹੈ। ਨੰਬਰ 1 ਇਸ਼ੂ। ਔਰ ਸ਼ੁਕਰ ਹੈ ਆਨਰੇਬਲ ਕੋਰਟਸ ਦਾ, ਇਹਨਾਂ ਨੇ ਟਿਲ ਦਾ ਜ਼ੋਰ ਲਾ ਲਿਆ ਕਿ ਪਰਿਵਾਰ ਨੂੰ ਨਾ ਮਿਲ ਸਕੇ, ਦੇਖ ਨਾ ਸਕੇ। ਇਹਨਾਂ ਨੇ ਜਦ ਆਨਰੇਬਲ ਕੋਰਟਸ ਕਹਿੰਦੇ ਸੀਗੇ ਕਿ ਐਕਟ ਐਸ ਪਰ ਲਾਅ, ਇਹਨਾਂ ਨੇ ਲਾਅ ਨੂੰ ਟਵੀਕ ਕੀਤਾ, ਇਹਨਾਂ ਨੇ ਲਾਅ ਨੂੰ ਮੈਨੀਪੂਲੇਟ ਕੀਤਾ, ਜਦ ਤੱਕ ਸਪੈਸੀਫਿਕ ਡਾਇਰੈਕਸ਼ਨ ਨਹੀਂ ਆਈ ਹੈ ਕਿ ਤੁਸੀਂ ਸਲਾਖਾਂ ਤੋਂ ਬਿਯੋਂਡ ਨਹੀਂ ਮਿਲਾਣਾ। ਅੱਜ ਇਹਨਾਂ ਨੇ ਸਾਨੂੰ ਡਿਪਟੀ ਸੁਪਰਡੈਂਟ ਸਾਹਿਬ ਦੇ ਦਫ਼ਤਰ 'ਚ ਕੋਈ 11:45, 11:40 ਤੇ ਮਿਲਾਇਆ ਜੀ। ਮਗਰੋਂ ਪਿੱਛੇ ਪਿੱਛੇ ਏਡੀਜੀ ਸਾਹਿਬ ਭੱਜੇ ਆਏ ਅੰਦਰ ਕਿ ਦੇਖੋ, ਵੱਧ ਨਹੀਂ, ਇੱਕ ਮਿੰਟ ਵੱਧ ਨਹੀਂ ਹੋ ਗਿਆ। This is the kind of pressure on the police officers of the highest level. ਉਸਨੇ ਮੁਲਾਕਾਤ ਆਪ ਦੀ ਐਂਟਰੀ ਉਸ ਟਾਈਮ ਤੇ ਕੀਤੀ ਜਿਹੜੀ ਸਾਡੀ ਮੁਲਾਕਾਤ ਨੂੰ ਲੈਪਸ ਕਰ ਰਹੀ ਸੀ, ਓਵਰਲੈਪ ਕਰ ਰਹੀ ਸੀ। ਇਹ ਕਾਹਦੇ ਵਾਸਤੇ ਸੀ? ਨੰਬਰ 1।
ਤੇ ਹੁਣ ਜਿਹੜਾ ਹੈਗਾ ਕੋਰਟ ਵੱਲੋਂ ਜੋ ਫੈਸਲਾ ਆ ਰਿਹਾ ਹੈਗਾ, ਕੀ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਬੈਰਕ ਚੇਂਜ ਹੋਏਗੀ?
ਨਹੀਂ, ਬੈਰਕ ਚੇਂਜ, ਉਹਨਾਂ ਦੀ ਸਿਕਿਉਰਿਟੀ ਮੇਨਟੇਨ ਕਰੋ। ਤਿੰਨ ਅਫਸਰਾਂ ਦੀ ਰਿਸਪੌਂਸਿਬਿਲਟੀ ਹੈ। ਨੰਬਰ 1 ਜਿਹੜੇ ਅੱਜ ਅੰਦਰ ਵੜੇ ਨੇ, ਏਡੀਜੀ ਪ੍ਰਿਜ਼ਨਸ, ਨੰਬਰ 2 ਇੱਕ ਆਈਜੀ ਪ੍ਰਿਜ਼ਨਸ ਨੇ, ਨੰਬਰ 3 ਜਿਹੜਾ ਇੱਥੇ ਦਾ ਇੰਚਾਰਜ ਹੈ ਕਾਹਲੋਂ, it is his responsibility. ਮੌਕੇ ਦਾ ਅਫਸਰ ਉਹ ਹੈ। ਅੱਜ ਫਿਰ ਉਹਨਾਂ ਨੇ, ਕਾਹਲੋਂ ਸਾਹਿਬ ਨੇ ਕਿਹਦੇ ਕਹਿਣ ਤੇ, ਮੈਨੂੰ ਦੱਸੋ, ਅੱਜ ਇੱਕ ਕੰਟੈਂਪਟ ਕੀਤੀ ਹੈ ਕੋਰਟ ਦੀ ਕਿ ਅੱਜ ਉਹਨਾਂ ਨੇ ਸਾਡੇ ਜਿੱਥੇ ਮੀਟਿੰਗ ਰੂਮ ਸੀ, ਉੱਥੇ ਫਿਰ ਕੈਮਰਾ ਲਾਤਾ, and that camera is new, ਪਹਿਲਾਂ ਨਹੀਂ ਸੀ। ਡਿਪਟੀ ਸੁਪਰਡੈਂਟ ਦੇ ਦਫ਼ਤਰ 'ਚ ਅੱਜ ਕੈਮਰਾ ਲਾਇਆ ਹੋਇਆ ਸੀ, ਉਹ ਸਾਨੂੰ ਦੇਖ ਰਹੇ ਸੀ, ਪ੍ਰਾਈਵੇਟ ਬੰਦੇ ਦੇਖ ਰਹੇ ਹੈ। ਉਹ ਕੈਮਰੇ 'ਚ ਸਾਨੂੰ ਐਪਰੀਹੈਂਸ਼ਨ ਹੈ, ਮਾਈਕ ਲੱਗਿਆ ਹੋਇਆ ਹੈ ਔਰ ਡਾਇਰੈਕਸ਼ਨ ਨੇ ਆਨਰੇਬਲ ਕੋਰਟ ਦੀ ਕਿ ਇਹੋ ਜਿਹੀ ਕੋਈ ਹਰਕਤ ਜਿਹੜੀ ਤੁਸੀਂ ਕਰਦੇ ਹੋ, ਉਹ ਨਹੀਂ ਕਰਨੀ ਚਾਹੀਦੀ।
ਸਿਕਿਉਰਿਟੀ ਤੇ
ਇਹਨਾਂ ਨੇ ਅੱਜ ਕੀਤੀ। ਸਿਕਿਉਰਿਟੀ ਦੇ ਨਾਂ ਤੇ ਉਹਦੇ ਗਾਰਬ ਤੇ ਉਹਨਾਂ ਨੂੰ ਹੋਰ ਪਰੇਸ਼ਾਨ ਕੀਤਾ ਜਾ ਰਿਹਾ, ਆਈਸੋਲੇਸ਼ਨ 'ਚ ਰੱਖਿਆ ਜਾ ਰਿਹਾ। ਸਾਨੂੰ ਕੋਈ ਫਰਕ ਨਹੀਂ ਪੈਂਦਾ, ਪਰ ਹੁਣ ਤੁਹਾਡੀ ਰਿਸਪੌਂਸਿਬਿਲਟੀ ਹੈ that no loss should be caused to him, ਨਹੀਂ ਤਾਂ ਤੁਸੀਂ ਪਰਸਨਲੀ ਲਾਇਬਲ ਹੋ। ਇਸ ਤੋਂ ਸਟ੍ਰਿਕਟ ਤੇ direct directions honourable high court ਤੋਂ ਨਹੀਂ ਆ ਸਕਦੀ ਸੀ।
ਮਜੀਠੀਆ ਸਾਹਿਬ ਇਕੱਲੇ ਬੈਰਕ 'ਚ ਨੇ ਜਾਂ ਹੋਰ ਵੀ ਇਹਨਾਂ ਦੇ ਨਾਲ ਕੋਈ ਰੱਖੇ ਹੋਏ?
ਸਰ, ਇਹ ਜਿਹੜੀ ਓਵਰ ਸੈਂਸਿਟਿਵ ਗੱਲਾਂ ਨੇ। ਜਿੰਨੀ ਕੁ ਮੈਨੂੰ ਨੌਲੇਜ ਹੈ, ਉਹ ਵੀ ਮੈਂ I will prevent myself from sharing it with you.